ਇਕ ਉਹ ਸਮਾਂ ਹੈ ਗੁਰਮਖੋ ਚੋਰੀਆਂ ਕਰਦੇ ਨੇ ਇਕ ਰੰਗ ਰੱਤਰੇ ਦੀ ਸੰਗਤ ਹੋ ਗਈ ਬੰਦਗੀ ਵਾਲੇ ਬਾਬਾ ਅਦਰੀ ਦੀ ਸੰਗਤ ਹੋ ਗਈ ਤੇ ਬਾਬਾ ਬਿਦੀ ਚੰਝ ਵੀ ਬੰਦਗੀ ਵਾਲੇ ਬਣ ਗਈ ਇਕ ਮਹਾਪੁਰਖ ਦੀ ਸੰਗਤ ਹੋ ਗਈ ਤੇ ਬਾਬਾ ਬਿਦੀ ਚਾਂਜੀ ਮਹਾਪੁਰਖ ਬਣ ਗਈ ਸੰਤਨ ਸੰਗ ਕਵੀੜਾ ਬਿਗਰਿਓ ਸੋ ਕਵੀਰ ਰੰਮੀ ਹੋਏ ਬਿਪਰਿਓ ਉਹ ਅਵਸਥਾ ਦੇ ਮਾਲਕ ਬਣ ਗਏ ਬਾਬਾ ਬਿਦੀ ਚਾਂਜੀ ਸਤ ਸੰਗਿਓ ਰਜਾਨਾ ਤੁਸੀਂ ਅਰਦਾਸ ਕਰਦੇ ਹੋਏ ਗਰੀਬ ਨਵਾਜ਼ ਜੀ ਸਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ ਬੰਦਗੀ ਵਾਲਿਆਂ ਦੀ ਸੰਗਤ ਕਰਿਆ ਕਰੋ ਉਹ ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ ਜਿਹੜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਨੇ ਕੁਦਰਤੀ ਮੈਨੂੰ ਯਾਦ ਆ ਗਿਆ ਸਿੱਖ ਕੌਮ ਦੇ ਬਰੇ ਵੱਡੇ ਪ੍ਰਚਾਰਕ ਰਹੇ ਗੁਰਮਖੋ ਉਹਨਾਂ ਨੇ ਆਪ ਸਟੇਜ ਤੇ ਇਹ ਬਚਨ ਸੁਣਾਇਆ ਕਹਿੰਦੇ 1994-95 ਵਿੱਚ ਮੈਂ ਦੁੱਖ ਨਿਵਾਰਨ ਸਭ ਕਥਾ ਕਰਿਆ ਕਰਦਾ ਸਾਂ ਉਤੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਲਾਗੇ ਲਾਗੇ ਹੋਰ ਮਕਾਨ ਖਰੀਦੇ ਕਿ ਗੁਰਦੁਆਰੇ ਸਭ ਦਾ ਹਾਲ ਖੁੱਲਾ ਕਰ ਦਈਏ ਗੁਰਦੁਆਰੇ ਸਦੀ ਇਮਾਰਤ ਵੱਡੀ ਕਰ ਦਈਏ ਲਾਗੇ ਲਾਗੇ ਮਕਾਨ ਖਰੀਦੇ ਨੇ ਤੇ ਕਹਿੰਦੇ ਇੱਕ ਦਿਨ ਉਹ ਮਕਾਨ ਨੂੰ ਧੁੰਦੇ ਬਏ ਨੇ ਤੈਂ ਮੈਂ ਗੁਰੂ ਘਰੋਂ ਕਥਾ ਕਰਕੇ ਨਾ ਵਾਪਸ ਆਪਣੇ ਘਰ ਜਾ ਰਿਹਾ ਕਿੱਥੇ ਰਹਿائش ਹੈ ਕਿਦੇ ਰਸਤੇ 'ਚ ਕੀ ਵੇਖਿਆ ਮੈਂ ਇੱਕ ਤਸਵੀਰ ਪਈ ਹੋਈ ਹੈ ਜਿਹੜਾ ਮਕਾਨ ਢਾਇਆ ਨਾ ਉਹ ਮਕਾਨ ਦੇ ਬਾਹਰ ਇੱਕ ਤਸਵੀਰ ਪਈ ਹੋਈ ਹੈ ਘੱਟੇ ਨਾਲ ਲਿਬੜੀ ਹੋਈ ਹੈ ਉਹ ਤਸਵੀਰ ਜਿਹੜੀ ਹੈ ਕਿਸੇ ਮਹਾਂਪੁਰਖ ਦੀ ਤਸਵੀਰ ਹੈ ਉਹਨੇ ਐਦਾਂ ਹੱਥ ਕੀਤਾ ਹੋਇਆ ਪਿੱਛੇ ਲਾਲ ਰੰਗ ਦਾ ਪੜਦਾ ਉਹਦੇ ਕਿੱਦੇ ਮੈਂ ਸੋਚਿਆ ਵੇਖੋ ਕਿਵੇਂ ਪਖੰਡ ਕਰਦੇ ਨੇ ਕਿੱਦਾਂ ਦੇ ਦੰਬੀ ਲੋਕ ਨੇ ਰੱਬ ਬਣ ਕੇ ਬੈਠ ਗਏ ਨੇ ਕਿਵੇਂ ਇਦਾਂ ਹੱਥ ਕੀਤਾ ਹੋਇਆ ਕਿੰਦੇ ਵਿੱਚ ਚਾਰ ਕਦਮ ਅੱਗੇ ਚਲਾ ਗਿਆ ਕਿੰਦੇ ਇੱਕਦਮ ਮਨ ਦੇ ਵਿੱਚ ਮੇਰੇ ਆਇਆ ਉਹ ਮਣਾ ਤੂੰ ਮਾਪੁਰਖ ਨਾ ਸਮਝੋ ਉਹਨੂੰ ਜੇ ਕਿਸੇ ਦਾ ਇਹ ਤਸਵੀਰ ਤੇ ਪਿਆਰ ਆ ਗਿਆ ਲੇਵਰ ਲੱਗੀ ਹੋਈ ਇੱਥੇ ਜੋ ਮਕਾਨਾਂ ਨੂੰ ਢਾ ਰਹੇ ਨੇ ਉਹ ਬੰਦੇ ਲੱਗੇ ਲੇਵਨ ਲੱਗੀ ਹੋਈ ਆ ਜੇ ਕਿਸੇ ਦਾ ਪਿਆਰ ਆ ਗਿਆ ਇਹ ਸਰੀਰ ਨੇ ਦਸਤਾਰ ਦੀ ਬੰਨੀ ਹੋਈ ਹੈ ਚੋਲਾ ਵੀ ਪਾਇਆ ਹੋਇਆ ਹੈ ਦਾੜਾ ਵੀ ਪ੍ਰਕਾਸ਼ ਹੈ ਇਹ ਦਸਤਾਰ ਦੀ ਦਾੜੇ ਦੀ ਬੇਦਬੀ ਨਾ ਹੋਵੇ ਤਸਵੀਰ ਉਠਾਲਾ ਆਮ ਸਿੱਖ ਸਮਝ ਕੇ ਤਸਵੀਰ ਉਠਾਲਾ ਮਹਾਪੁਰਖ ਨਾ ਸਮਝ ਕੇੰਦੇ ਮੈਂ ਵਾਪਸ ਗਿਆ ਕੇੰਦੇ ਤਸਵੀਰ ਚੁੱਕੀ ਇਹਨੂੰ ਝਾੜਿਆ ਤੇ ਕਿਦੇ ਮੈਂ ਘਰ ਲੈ ਗਿਆ ਆਪਣੇ ਜਾ ਕੇ ਘਰ ਵਾਲੀ ਨੂੰ ਆਖਿਆ ਭਲੀਏ ਲੋਕੇ ਵੇਖ ਸਾਡੇ ਕਰਮਾ ਪੁਰਖਾਏ ਨੇ ਵੇਖ ਸਾਡੇ ਕਰਮਾ ਪੁਰਖਾਏ ਨੇ ਕਹਿੰਦੇ ਕੀਤੀ ਤੇ ਮੈਂ ਟੀਚਰ ਤੁਰੀ ਜੀ ਕਹਿੰਦੇ ਘਰ ਵਾਲੀ ਵੇਖਿਆ ਇਹ ਤਸਵੀਰ ਤੇ ਮੈਨੂੰ ਆਖਣ ਲਗੀ ਗਿਆਨੀ ਜੀ ਇਹ ਪਤਾ ਕੌਣ ਗੁਰਮੁਖ ਪ੍ਰਚਾਰਕ ਕੌਣ ਹੈ ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ ਉਹਨਾਂ ਨੇ ਇਹ ਬਚਨ ਸੁਣਾਇਆ ਕਹਿੰਦੇ ਘਰ ਵਾਲੀ ਆਖਣ ਲਗੀ ਗਿਆਨੀ ਜੀ ਜੇ ਮਹਾਂਪੁਰਖ ਦਾ ਸਤਿਕਾਰ ਨਹੀਂ ਕਰਨਾ ਨਾ ਕਰੋ ਪਰ ਮਹਾਂਪੁਰਖ ਨੂੰ ਟੀਚਰਾਂ ਨਹੀਂ ਕਰੀਦੀਆਂ ਕਹਿੰਦੇ ਮੇਰੀ ਘਰ ਵਾਲੀ ਨੇ ਨਾ ਕਾਰਸੇ ਵਾਲੇ ਮਾਹਬੜ ਕੋਈ ਨੇ ਸੰਤ ਬਾਬਾ ਚਰਨ ਸਿੰਘ ਜੀ ਵਿਆਹ ਤੋਂ ਪਹਿਲਾਂ ਉਹਨਾਂ ਦੀ ਸੰਗਤ ਕੀਤੀ ਹੋਈ ਸੀ ਮਾਹਬੜ ਖਾਂ ਪ੍ਰਤੀ ਉਹਦੇ ਅੰਦਰ ਸ਼ਰਧਾ ਸੀ ਉਹਦੇ ਅੰਦਰ ਤੇ ਕਹਿੰਦੇ ਮੈਨੂੰ ਕਹਿੰਦੇ ਟੀਚਰ ਨਹੀਂ ਕਰੀਦੀ ਹੁੰਦੀ ਕਹਿੰਦੇ ਮੇਰੇ ਕੋਲ ਤਸਵੀਰ ਫੜੀ ਉਹਨੇ ਜਾ ਕੇ ਨਾ ਪਿਛਲੇ ਕਮਰੇ 'ਚ ਸਤਕਾਰ ਨਾਲ ਤਸਵੀਰ ਰੱਖ ਦਿੱਤੀ ਉਹ ਤੇ ਕਹਿੰਦੇ ਉਸ ਰਾਤ ਜਦੋਂ ਮੈਂ ਰਾਤ ਨੂੰ ਸੌਣ ਲੱਗਾ ਸੋਲੇ ਸੇ ਦੀ ਬਾਣੀ ਪੜੀ ਮੈਂ ਸੌਂ ਗਿਆ ਕਹਿੰਦੇ ਫਿਰ ਰਾਤ ਨੂੰ ਉਹ ਮਹਾਪੁਰਖਾਂ ਦੇ ਸੁਪਨੇ 'ਚ ਮੈਨੂੰ ਦਰਸ਼ਨ ਹੋਏ। ਉਹ ਮਹਾਪੁਰਖ ਕੌਣ ਸਨ? ਸੰਤ ਬਾਬਾ ਈਸ਼ਰ ਸਿੰਘ ਦੀ ਰਾਣਾ ਸਾਹਿਬ ਵਾਲੇ। ਉਹਨਾਂ ਦੇ ਦਰਸ਼ਨ ਹੋਏ। ਕਹਿੰਦੇ ਜਦੋਂ ਮੈਂ ਸੁੱਤਾ ਹਸਾ ਉਦੋਂ ਮੇਰਾ ਜੀਵਨ ਹੋਰ ਸੀ। ਜਦੋਂ ਅੱਜ ਮੈਂ ਉੱਠਿਆ ਨਾ ਉਦੋਂ ਜੀਵਨ ਹੋਰ ਸੀ। ਇੱਕ ਨਵੇਂ ਗਿਆਨੀ ਦਾ, ਜਾਨੀ ਪਿੰਦਲਪਾਸ ਦਾ ਜਨਮ ਹੋਇਆ ਹੋਵੇ। ਕਹਿੰਦੇ ਉਸ ਦਿਨ ਤੋਂ ਫਿਰ ਮੇਰੇ ਅੰਦਰ ਸ਼ਰਧਾ ਬਣ ਗਈ। ਮਹਾਪੁਰਖਾਂ ਪ੍ਰਤੀ ਕਹਿੰਦੇ ਮੈਨੂੰ ਪਤਾ ਹੈ ਅੱਜ ਬਾਜ਼ਾਰ ਦੇ ਵਿੱਚ ਨਕਲੀ ਸੋਨਾ ਬੜਾ ਵਿਕਦਾ ਹੈ ਆਰਟੀਫੀਸ਼ੀਅਨ ਉਹਦੀ ਚਮਕ ਬੜੀ ਹੁੰਦੀ ਹੈ ਕਹਿੰਦੇ ਫਿਰ ਮੈਨੂੰ ਇੰਨਾ ਗਿਆਨ ਹੋ ਗਿਆ ਕਿ ਅਸਲੀ ਵੀ ਹੈ ਜੇ ਨਕਲੀ ਸੰਤ ਨੇ ਨਕਲੀ ਨੇ ਦੰਬੀ ਨੇ ਪਖੰਦੀ ਨੇ ਪਰ ਅਸਲੀਆਂ ਦਾ ਨਾਸ਼ ਨਹੀਂ ਅਸਲੀ ਵੀ ਹੈ ਜਿਹਦੇ ਕਰਕੇ ਧਰਤੀ ਟਿਕੀ ਹੋਈ ਹੈ ਕਹਿੰਦੇ ਉਸ ਦਿਨ ਤੋਂ ਫਿਰ ਮਹਾਂਪੁਰਖਾਂ ਦਾ ਸਤਕਾਰ ਕਰਨਾ ਸ਼ੁਰੂ ਕਰ ਦਿੱਤਾ ਗੁਰਬਾਣੀ ਨਾਲ ਹੋਰ ਪਿਆਰ ਪੈ ਗਿਆ ਪਹਿਲਾਂ ਕਥਾ ਕਰਦਾ ਸੀ ਕਿਤੇ ਅੰਦਰ ਖੁਸ਼ਕੀ ਸੀ ਅੰਦਰ ਰਸ ਨਹੀਂ ਆਉਂਦਾ ਸੀ ਕਹਿੰਦੇ ਜਦੋਂ ਹੁਣ ਕਥਾ ਕਰਨ ਗਿਆ ਤੇ ਕਹਿੰਦੇ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਰਸ ਆਉਣਾ ਸ਼ੁਰੂ ਹੋ ਗਿਆ ਕਿਉਂ ਕਹਿੰਦੇ ਇੱਕ ਮਹਾਂਪੁਰਖ ਦੇ ਸਰੀਰ ਕਰਕੇ ਦਰਸ਼ਨ ਦੇ ਦੇਵੇ ਤਾਂ ਵੀ ਕਿਰਪਾ ਵਰਤਾ ਦਿੰਦਾ ਹੈ ਜੇ ਸੁਪਨੇ ਵਿੱਚ ਵੀ ਦਰਸ਼ਨ ਦੇ ਦੇਵੇ ਤਾਂ ਵੀ ਜੀਵਨ ਬਦਲਾ ਦਿੰਦਾ ਹੈ ਬੋਲੇ ਹਾਲ ਸਤਿ ਸ੍ਰੀ ਅਕਾਲ ਕਹਿੰਦੇ ਜਿਸ ਦਿਨ ਸੁੱਤਾ ਸਾਂ ਉਸ ਦਿਨ ਹੋਰ ਗਿਆਨੀ ਪਿੰਦਰਪਾਲ ਸੀ ਪਰ ਜਦੋਂ ਰਾਤ ਸੁਪਨੇ 'ਚ ਮਹਾਂਪੁਰਖਾਂ ਦੇ ਦਰਸ਼ਨ ਹੋਏ ਉੱਠਿਆ ਉਹਦੇ ਇੱਕ ਨਵਾਂ ਗਿਆਨੀ ਪਿੰਦਰਪਾਲ ਸਿੰਘ ਸੀ ਕਹਿੰਦੇ ਉਸ ਤੋਂ ਬਾਅਦ ਫਿਰ ਵੱਡੇ ਵੱਡੇ ਖਿਤਾਬ ਮਿਲੇ ਭਾਈ ਸਾਹਿਬ ਦਾ ਖਿਤਾਬ ਇਹਨੇ ਉਸ ਤੋਂ ਬਾਅਦ ਆ ਮਿਲਿਆ ਫਿਰ ਸ੍ਰੀ ਅਕਾਲ ਦਾ ਸਾਹਿਬ ਵੱਲੋਂ ਗੁਰਮੁਖੋ ਵੇਖੋ ਮਹਾਂਪੁਰਖਾਂ ਦੀ ਸੰਗਤ ਦਾ ਰੰਗ ਆਓ ਪਿਆਰ ਨਾਲ ਬੜੀਏ ਫੇ ਸਮਾਪਤੀ ਕਰੀਏ ਅਸਵੀਰ ਅਰਦਾਸ ਕਰੀਏ ਸਈ ਪਿਆਰੇ ਮੇ ਮਿਲਿਆ ਤੇਰਾ ਨਾਮ ਚਿਤ ਆਵੇ ਫਿਰ ਆਖੋ ਸਹੀ ਪਿਆਰੇ ਮੇਲ ਜਨਾ ਮਿਲਿਆ ਤੇਰਾ ਨਾਮ ਚਿਤ ਆਵੇ ਅਰਦਾਸ ਕਰਿਆ ਕਰੋ ਸਤ ਗੁਰ ਦੀ ਸਾਨੂੰ ਗੁਰਮਖਾਂ ਦੀ ਸੰਗਤ ਬਖਸ਼ਣ ਰੰਗ ਰਤਰੀਆਂ ਦੀ ਸੰਗਤ ਬਖਸ਼ਣ ਅਸੀਂ ਦਿਲੋਂ ਬੰਦਗੀ ਵਾਲਿਆਂ ਦਾ ਸਤਕਾਰ ਕਰੀਏ ਗੁਰਮਖੋ ਜੁੜਨਾ ਗੁਰਬਾਣੀ ਦੇ ਨਾਲ ਹੈ ਸ਼ਬਦ ਗੁਰੂ ਧੰਤਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ ਪਰ ਜੁੜਦੇ ਨੇ ਮਹਾਂਪੁਰਖ ਬੰਦਗੀ ਵਾਲੇ ਜਿਹੜੇ ਆਪ ਜਰੇ ਹੋਣ ਇੱਕ ਜੁੜਿਆ ਹੋਇਆ ਹੀ ਜੋੜ ਸਕਦਾ ਹੈ ਆਉ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤ ਗੁਰੂ ਦੀ ਸਾਚ ਸੰਤ ਬਖਸ਼ਣ ਯੋਗ ਹੈ ਬਖਸ਼ਦੇ ਹੋ ਦੇਉ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ